ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਪਿਛਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਭਰਪੂਰ ਹੁੰਗਾਰਾ ਦਿੱਤਾ, ਅੱਜ ਫਿਰ ਮੈਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਖੋਜ ਕਰਕੇ ਪੁਰਾਣੇ ਤਜਰਬੇ ਮੁਤਾਬਕ, ਪੁਰਾਣਾ ਜਿਵੇਂ ਕਿ ਰੁੱਤਾਂ ਬਦਲਦੀਆਂ, ਰੁੱਤਾਂ ਦੇ ਮੁਤਾਬਕ, ਰੁੱਤਾਂ ਮੁਤਾਬਕ ਕਿਹੜਾ ਫਲ ਮਿਲਦਾ, ਉਸ ਵਿਸ਼ੇ ਦੇ ਉੱਤੇ ਮੈਂ ਲੈ ਕੇ ਆਇਆ ਗਾ। ਜਿਵੇਂ ਕਿ ਹੁਣ ਤਾਂ ਵੀਰ ਭਰਾਵਾਂ ਨੇ ਬਹੁਤ ਜ਼ਿਆਦਾ ਖੇਤ ਔਲਾ ਲਾਇਆ ਹੈਗਾ। ਔਲਿਆਂ ਦਾ ਬੂਟਾ ਇੱਕ ਕਿਸੇ ਵੀ ਕਿਨਾਰੇ ਦੇ ਉੱਤੇ ਲਾ ਦਿਓ ਭਾਈ, ਤੇ ਬਹੁਤ ਇਹਨੂੰ ਫਲ ਲੱਗਦਾ ਹੈਗਾ। ਅਗਰ ਇਹ ਇਹੋ ਜਿਹੀ ਚੀਜ਼ ਹੈਗੀ ਬਹੁਤ ਜ਼ਿਆਦੇ, ਕਮ ਸੇ ਕਮ ਜੇ ਮੈਂ ਇਹਦੇ 'ਤੇ ਗੁਣ ਗਿਣਾਉਣ ਲੱਗ ਜਾਂ ਤੁਹਾਨੂੰ, ਤਾਂ ਮੈਨੂੰ ਐਂ ਲਾ ਲਓ ਵੀ ਮੈਨੂੰ ਦੋ ਢਾਈ ਘੰਟੇ ਲੱਗ ਜਾਣਗੇ। ਬੰਦਿਆਂ ਦੇ ਉੱਤੇ ਗਿਣਾਉਣ ਲੱਗ ਜਾਂ ਤਾਂ ਬੰਦਿਆਂ ਦੇ ਉੱਤੇ ਲਾ ਲਓ ਤੁਸੀਂ, ਪਸ਼ੂਆਂ ਦੇ ਗਿਣਾਉਣ ਲੱਗ ਜਾਂ ਤਾਂ ਮੈਂ ਪਸ਼ੂਆਂ ਦੇ ਉੱਤੇ, ਕਿਉਂ ਉਹਦੇ ਨਾਲ ਫਿਰ ਬਾਹਲੀ ਵੀਡੀਓ ਲੰਮੀ ਚੱਲ ਜਾਂਦੀ ਆ, ਫਿਰ ਉਹ ਭਾਈ ਲੋਕ ਪਸੰਦ ਨਹੀਂ ਕਰਦੇ। ਮੈਂ ਆਪਣੇ ਪਸ਼ੂਆਂ ਦੇ ਵੇਰਵੇ ਦੇ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਾਂਗਾ ਮੈਂ ਵੀ ਇਹ ਔਲੇ ਅੱਜ ਕੀ ਕੰਮ ਆਉਣਗੇ ਆਪਣੇ ਪਸ਼ੂਆਂ ਦੇ, ਆਪਾਂ ਇਹ ਕੀ ਕਰਨਾ ਹੈਗਾ ਇਹਨਾਂ ਦਾ। ਹੁਣ ਜਿਵੇਂ ਕਿ ਔਲਿਆਂ ਦੀ ਰੁੱਤ ਆ ਗਈ ਭਾਈ, ਇਹ ਤੀਹ ਚਾਲੀ ਰੁਪਏ ਕਿਲੋ ਇਹ ਆਪਾਂ ਨੂੰ ਆਮ ਮਿਲ ਜਾਂਦੇ ਆ। ਅਗਰ ਜੇ ਆਪਾਂ ਬਾਜ਼ਾਰ ਦੇ ਵਿੱਚ ਜਾਈਏ, ਸਬਜ਼ ਮੰਡੀ ਦੇ ਵਿੱਚ ਜਾਈਏ, ਤਾਂ ਇਹਦਾ ਗੱਟਾ ਆਪਾਂ ਨੂੰ ਵੀਹ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਜਾਂਦਾ। ਤੁਸੀਂ ਇੱਕ ਗੱਟਾ ਔਲਿਆਂ ਦਾ ਘਰੇ ਲਿਆ ਕੇ ਰੱਖ ਲਓ, ਘਰੇ ਲਿਆ ਕੇ ਉਹਨੂੰ ਛਾਵੇਂ ਤੁਸੀਂ ਸਿੱਟ ਦਿਓ, ਆਪੇ ਸੁੱਕੀ ਜਾਣ ਦੇ। ਉਹ ਕਮ ਸੇ ਕਮ ਵੀ ਉਹ ਤਿੰਨ ਚਾਰ ਮਹੀਨੇ ਸੁੱਕਣ ਦੇ ਵਿੱਚ ਲੈ ਜਾਂਦੇ ਆਗੇ। ਉਹਨਾਂ ਨੂੰ ਪਏ ਰਹਿਣ ਦਿਓ, ਘਰੇ ਲਿਆ ਕੇ ਤੁਸੀਂ ਭੁੱਲ ਜਾਓ ਇੱਕ ਗੱਟੇ ਨੂੰ ਵੀ ਇਹ ਕਿਸੇ ਕੋਨੇ ਦੇ ਉੱਤੇ ਸਿੱਟ ਦਿਓ, ਆਪੇ ਉਹ ਸੁੱਕੀ ਜਾਣਗੇ। ਪੰਜ ਸੱਤ ਦਿਨਾਂ 'ਚੋਂ ਹੱਥ ਮਾਰ ਦਿਆ ਕਰੋ। ਫੇਰ ਕੀ ਕਰਨੇ ਆ, ਇਹ ਸੁੱਕ ਕੇ ਇਹ ਇਹੋ ਜਿਹੇ ਬਣ ਜਾਣਗੇ, ਕੜਕ ਕੜਕ ਕਰਕੇ ਇਹ ਟੁੱਟ ਜਾਂਦੇ ਆ, ਫਾੜੀਆਂ ਨਿਕਲ ਆਉਂਦੀਆਂ ਇਹਨਾਂ ਦੀਆਂ, ਤੇ ਜਿਹੜੀਆਂ ਗੁਟਲੀਆਂ ਹੁੰਦੀਆਂ ਗੀਆਂ ਉਹ ਤੁਸੀਂ ਬਾਹਰ ਕੱਢ ਕੇ ਇਹਨੂੰ ਸਿੱਟ ਦਿਓ। ਫਿਰ ਇਹਨਾਂ ਨੂੰ ਆਪਾਂ ਕੀ ਕਰਨਾ ਹੈਗਾ, ਫਿਰ ਇਹਨੂੰ ਆਪਾਂ ਜਦੋਂ ਇਹ ਮਿਕਸੀ ਦੇ ਵਿੱਚ ਰਗੜ ਲਿਆ ਤੇ ਮਿਕਸੀ ਦੇ ਵਿੱਚ ਇਹ ਇਹੋ ਜਿਹਾ ਆਪਣਾ ਇਹ ਪਾਊਡਰ ਬਣ ਗਿਆ। ਪਹਿਲਾਂ ਕੀ ਸੀ, ਔਲਾ ਇਸ ਤਰ੍ਹਾਂ ਦਾ ਸੀ, ਫਿਰ ਆਪਣਾ ਸੁੱਕ ਕੇ ਇਹ ਇਸ ਤਰ੍ਹਾਂ ਦਾ ਬਣ ਗਿਆ, ਫਿਰ ਆਪਣੇ ਕੋਲ ਇਹਦਾ ਪਾਊਡਰ ਇਸ ਤਰ੍ਹਾਂ ਦਾ ਬਣ ਗਿਆ। ਫਿਰ ਆਪਾਂ ਉਹਦੇ ਵਿੱਚ ਕੀ ਕਰਨਾ ਹੈਗਾ, ਇਹ ਕੰਮ ਕੀ ਕਰੂਗਾ, ਪਹਿਲਾਂ ਤਾਂ ਤੁਹਾਨੂੰ ਇਹ ਵੇਰਵਾ ਦੱਸਾਂ ਵੀ ਇਹ ਕੀ ਕੰਮ ਕਰੂ। ਆਪਣੇ ਕੋਲੇ ਪਸ਼ੂ ਸੂਆ, ਪਸ਼ੂ ਆਪਣਾ ਡਾਪਟ ਹੋ ਗਿਆ, ਪਸ਼ੂ ਗਾਲਾ ਘੱਟ ਕਰਦਾ ਹੈਗਾ, ਪਸ਼ੂ ਪਾਣੀ ਸਰਦੀ ਦੇ ਵਿੱਚ ਤਾਂ ਖਾਸ ਕਰਕੇ ਭਾਈ ਪਸ਼ੂ ਪਾਣੀ ਨਹੀਂ ਪੀਂਦਾ, ਜਦੋਂ ਪਾਣੀ ਬਹੁਤ ਘੱਟ ਪੀਂਦਾ, ਆਪਣਾ ਦੁੱਧ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਜਾਂਦੀ ਹੈਗੀ। ਅਗਰ ਜਿਹੜੇ ਆਪਾਂ ਹੁਣ ਇਸ ਤਰ੍ਹਾਂ ਦੇ ਕਰਕੇ ਔਲਿਆਂ ਦਾ ਪਾਊਡਰ ਦੇਵਾਂਗੇ, ਇਹ ਜਾ ਕੇ ਲੀਵਰ ਨੂੰ ਤਾਕਤ ਦੇਊਗਾ, ਲੀਵਰ ਨੂੰ ਭੁੱਖ ਲਾਊਗਾ, ਪਸ਼ੂ ਇਹਦੇ ਨਾਲ ਪਾਣੀ ਪੀਊਗਾ। ਅਗਰ ਤੁਸੀਂ ਔਲਿਆਂ ਦੀ ਇੱਕ ਮੁੱਠੀ ਦਾ ਪਾਊਡਰ ਦਿੱਤਾ ਔਰ ਪਾਣੀ ਬਿਲਕੁਲ ਸਵਾਦ ਨਾਲ ਪੀਊਗਾ ਵੱਧ। ਜਿਵੇਂ ਕਿ ਮੈਂ ਇੱਕ ਤੁਹਾਨੂੰ ਉਦਾਹਰਨ ਵਜੋਂ ਦੇਵਾਂ, ਜਿਵੇਂ ਆਪਾਂ ਇੱਕ ਕਿੱਕਰ ਦੇ ਕਿੱਕਰ ਦੀ ਆਪਾਂ ਲੁੰਗ ਥੋੜ੍ਹੀ ਜਿਹੀ ਤੋੜ ਕੇ ਮੂੰਹ 'ਚ ਪਾ ਲਈਏ ਤੇ ਆਪਾਂ ਉਸ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਪੀਈਏ ਤੇ ਆਪਾਂ ਨੂੰ ਪਾਣੀ ਬਹੁਤ ਜ਼ਿਆਦਾ ਮਿੱਠਾ ਲੱਗਦਾ ਹੈ। ਜਾਂ ਕਿੱਕਰ ਦੀਆਂ ਡੋਡੀਆਂ ਆਪਾਂ ਤੋੜ ਕੇ ਮੂੰਹ 'ਚ ਪਾ ਲਈਏ ਤੇ ਇੱਕ ਗਲਾਸ ਆਪਾਂ ਪਾਣੀ ਦਾ ਪੀਈਏ ਤੇ ਆਪਾਂ ਨੂੰ ਪਾਣੀ ਬਹੁਤ ਸਵਾਦ ਲੱਗਦਾ ਹੈ। ਅਗਰ ਤੁਸੀਂ ਇਸ ਤਰ੍ਹਾਂ ਦਾ ਪਾਊਡਰ ਦਿਓਗੇ ਨਾ ਜਦੋਂ, ਤੇ ਪਸ਼ੂ ਤੁਸੀਂ ਇੱਕ ਬਾਲਟੀ ਪਾਣੀ ਦੀ ਪੀਂਦਾ ਤੇ ਦੋ ਬਾਲਟੀਆਂ ਪਾਣੀ ਦੀਆਂ ਪੀਊਗਾ। ਲੀਵਰ ਨੂੰ ਬਿਲਕੁਲ ਭਰਪੂਰਸ਼ਾਲੀ ਬਣਾ ਦੂਗਾ ਪਸ਼ੂ ਨੂੰ। ਪਸ਼ੂ ਨੂੰ ਭੁੱਖ ਵੱਧ ਲੱਗੂ, ਪਸ਼ੂ ਗਾਲਾ ਕਰੂਗਾ ਸਹੀ, ਗਾਲੇ ਦੇ ਵਿੱਚੋਂ ਕੋਈ ਕਿਸੇ ਤਰ੍ਹਾਂ ਦੀ ਵਾਸ਼ਨਾ ਨਹੀਂ ਆਊਗੀ ਪਸ਼ੂ ਦਾ, ਅੱਖਾਂ ਦੇ ਵਿੱਚੋਂ ਇਹ ਗਿੱਡ ਨਹੀਂ ਆਉਣ ਦਿੰਦਾਗਾ। ਇਹ ਕਈ ਚੀਜ਼ਾਂ ਮਤਲਬ ਜਿਹੜੀਆਂ ਹੈਗੀਆਂ, ਇਹ ਬਹੁਤ ਕੁਦਰਤ ਦਾ ਸੋਮਾ ਹੈ ਤੇ ਪਰਮਾਤਮਾ ਨੇ ਹਰੇਕ ਚੀਜ਼ ਹਰੇਕ ਵਾਸਤੇ ਇਹ ਬਣਾਈ ਆ। ਅਗਰ ਆਪਾਂ ਧਾਰ ਕੱਢਦਿਆਂ ਦੇ ਵਾਲ ਪਸ਼ੂ ਦੇ ਡਿੱਗਦੇ ਨੇਗੇ, ਜਦੋਂ ਆਪਾਂ ਚਵਾਈ ਕਰਦੇ ਹਾਂ ਤੇ ਵਾਲ ਬਾਲਟੀ ਦੇ ਵਿੱਚ ਡਿੱਗ ਪੈਂਦੇ ਆ। ਜਦੋਂ ਆਪਾਂ ਪੁਣਨੀ ਨਾਲ ਚੋਨੇ ਆ, ਪੁਣਦੇ ਆ ਆਪਾਂ ਚੋਣ ਤੋਂ ਬਾਅਦ, ਤੇ ਉਹਦੇ ਵਿੱਚ ਵਾਲ ਬਹੁਤ ਜ਼ਿਆਦਾ ਆ ਜਾਂਦਾ। ਇਹ ਇੱਕ ਔਲਾ ਇਹੋ ਜਿਹੀ ਚੀਜ਼ ਆ ਗਈ ਜਿਹੜਾ ਇਹ ਵਿਟਾਮਿਨ ਡੀ ਹੈਗਾ, ਇਹ ਵਾਲਾਂ ਦੇ ਉੱਤੇ ਇਹਦਾ ਬਹੁਤ ਜ਼ਿਆਦਾ ਮਤਲਬ ਇਹਦਾ, ਜਦੋਂ ਆਪਾਂ ਵਿਟਾਮਿਨ ਡੀ ਵਾਲ ਖਿੱਚਦੇ ਆ ਨਾ ਧੁੱਪ ਦੇ ਵਿੱਚੋਂ, ਤੇ ਔਲਾ ਵੀ ਉਹੀ ਚੀਜ਼ ਦਿੰਦਾ ਇਹਨੂੰ। ਜਦੋਂ ਆਪਾਂ ਕਹਿੰਦੇ ਨਹੀਂ ਆਪਾਂ ਧੁੱਪੇ ਬੈਠ ਗਏ ਤੇ ਆਪਾਂ ਨੂੰ ਵਿਟਾਮਿਨ ਡੀ ਮਿਲਦਾ ਹੈਗਾ, ਉਵੇਂ ਜਿਵੇਂ ਭਾਈ ਇਹ ਔਲਾ ਵੀ ਬਹੁਤ ਜ਼ਿਆਦਾ ਪਸ਼ੂ ਦੇ ਵਾਲ ਝੜਨ ਤੋਂ ਰੋਕਦਾ ਹੈ। ਖਾਰਸ ਜਿੰਨੀ ਮਰਜ਼ੀ ਪਸ਼ੂ ਦੇ, ਜਿਵੇਂ ਹੁਣ ਸਰਦੀ ਆ ਗਈ, ਸਰਦੀ ਦੇ ਵਿੱਚ ਸਿੱਕਰੀ ਪੈ ਜਾਂਦੀ ਆ ਪਸ਼ੂ ਦੇ, ਉਹ ਸਿੱਕਰੀ ਨੂੰ ਵੀ ਰੋਕਦਾ ਇਹ। ਜਦੋਂ ਇਹ ਬਲੱਡ ਦੇ ਵਿੱਚ ਚਲਿਆ ਜਾਊਗਾ, ਸਿੱਕਰੀ ਨਹੀਂ ਪਊਗੀ, ਵਾਲ ਨਹੀਂ ਝੜਨਗੇ, ਪਸ਼ੂ ਪਾਣੀ ਵੱਧ ਪੀਊਗਾ, ਪਸ਼ੂ ਦਾ ਲੀਵਰ ਠੀਕ ਹੋਊਗਾ। ਅਗਰ ਪਸ਼ੂ ਦਾ ਜਦੋਂ ਲੀਵਰ ਠੀਕ ਹੋਊਗਾ ਤੇ ਦੁੱਧ ਐਟੋਮੈਟਿਕ ਹੀ ਪਸ਼ੂ ਵੱਧ ਦੇਊਗਾ। ਹੁਣ ਆਪਾਂ ਆਜੋ ਦੱਸੀਏ ਤੁਹਾਨੂੰ ਬਣਾਉਣਾ ਕਿਵੇਂ ਆ ਤੇ ਕਿਹੜੀ ਮਾਤਰਾ ਦੇ ਵਿੱਚ ਦੇਣਾ ਤੇ ਕਿਹੜੇ ਸਮੇਂ ਦੇਣਾ। ਆਪਾਂ ਕੀ ਕਰਨਾ ਹੈਗਾ, ਇਹ ਆਪਾਂ ਔਲੇ ਦਾ ਪਾਊਡਰ ਬਣਾ ਲਿਆ। ਪਾਊਡਰ ਬਣਾ ਕੇ ਆਪਾਂ ਇੱਕ ਮੁੱਠੀ, ਜਿਵੇਂ ਫਰਜ਼ ਕਰੋ ਵੀ ਸੌ ਗ੍ਰਾਮ ਪਾਊਡਰ ਲੈ ਲਿਆ, ਉਹਦੇ ਵਿੱਚ ਪੰਜਾਹ ਗ੍ਰਾਮ ਆਪਾਂ ਕੀ ਕਰਨਾਗਾ ਭਾਈ, ਚਿੱਟਾ ਨੂਣ ਪਾ ਲੈਣਾ ਜਿਹੜਾ ਘਰੇ ਪਿਆ, ਤੇ ਪੰਜਾਹ ਗ੍ਰਾਮ ਹੀ ਉਹਦੇ ਵਿੱਚ ਆਪਾਂ ਜਵੈਣ ਪਾ ਲੈਣੀ ਆਗੀ।
ਤੇ ਜਮੈਣ ਨੂੰ ਨੂਣ ਤਾਂ ਰਗੜਿਆ ਹੁੰਦਾ, ਜਮੈਣ ਨੂੰ ਤੁਸੀਂ ਰਗੜ ਕੇ ਕਿਸੇ ਆਪਦੇ ਕੋਲੇ ਰੱਖ ਲਓ। ਪੰਜਾਹ ਪੰਜਾਹ ਗ੍ਰਾਮ ਇਹ ਦੋਨੇ ਆਈਟਮਾਂ ਪਾਉਣੀਆਂ ਤੇ ਇਹ ਕੀ ਕਰਨੀਆਂ ਗੀਆਂ ਆਪਾਂ ਤਿੰਨੇ ਆਈਟਮਾਂ, ਆਹ ਤਿੰਨੇ ਆਈਟਮਾਂ ਆਪਾਂ ਆਹ ਆਪਾਂ ਤਿੰਨੇ ਆਈਟਮਾਂ, ਆਹ ਔਲੇ ਦਾ ਆਪਾਂ ਪਾਊਡਰ ਬਣਾ ਲਿਆ ਤੇ ਆਹ ਆਪਾਂ ਜਮੈਣ ਲੈ ਲਈ ਤੇ ਆਹ ਆਪਾਂ ਚਿੱਟਾ ਨੂਣ ਲੈ ਲਿਆ। ਸਾਰੇ ਨੂੰ ਇਹਨੂੰ ਇਕੱਠਾ ਕਰਕੇ ਸੌ ਗ੍ਰਾਮ ਆਪਾਂ ਸੌ ਗ੍ਰਾਮ ਪਸ਼ੂ ਨੂੰ ਆਪਾਂ ਰੋਜ਼ ਦਾ ਦੇ ਦੇਣਾ ਹੈਗਾ, ਚਾਹੋ ਗਾਂ ਹੋਵੇ ਚਾਹੋ ਮੈਂਹ ਹੋਵੇ। ਅਗਰ ਤੁਸੀਂ ਜਦੋਂ ਸੌ ਗ੍ਰਾਮ ਤੁਸੀਂ ਇਹਨੂੰ ਦਿੰਦੇ ਰਹੇ, ਪਸ਼ੂ ਭਾਵੇਂ ਤੁਹਾਡਾ ਤਾਜ਼ਾ ਸੂਇਆ, ਭਾਵੇਂ ਪਸ਼ੂ ਤੁਹਾਡਾ ਤੋਕੜ ਹੈਗਾ, ਇੱਕ ਤਾਂ ਤੁਸੀਂ ਭਾਈ ਜਿੱਦੇ ਤੋਂ ਸੌ ਗ੍ਰਾਮ ਇਹਨੂੰ ਦੇਣ ਲੱਗ ਗਏ ਉਹਦੇ ਤੋਂ ਤੁਸੀਂ ਪਸ਼ੂ ਦੀ ਮਤਲਬ ਚਮਕ ਦੇ ਵਿੱਚ, ਵਾਲਾਂ ਦੀ ਸੁੰਦਰਤਾ ਔਰ ਚਮੜੀ ਦੀ ਸੁੰਦਰਤਾ ਇਹ ਭਾਈ ਭਰਪੂਰ ਬਣਾ ਦਿੰਦਾ ਗਾ ਔਲਾ। ਔਰ ਭੁੱਖ ਲੱਗਣ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਹ ਮਤਲਬ ਇਹਦਾ ਯੋਗਦਾਨ ਹੈਗਾ। ਜਿਹੜਾ ਪਸ਼ੂ ਖੁਰਲੀ ਦੇ ਵਿੱਚ ਜੂਠਾ ਨੀਰਾ ਛੱਡਦਾ ਹੈ, ਗਾਲਾ ਨਹੀਂ ਕਰਦਾ, ਚੁੱਪ ਕਰਕੇ ਬਹਿੰਦਾ ਹੈ, ਸੁਸਤੀ ਆਉਂਦੀ ਆ ਪਸ਼ੂ ਨੂੰ। ਜਦੋਂ ਪਸ਼ੂ ਗਾਲਾ ਹੀ ਨਾ ਕਰੂਗਾ ਤੇ ਤੁਹਾਡਾ ਭਾਈ ਦੁੱਧ ਕਿੱਥੋਂ ਦੇਊਗਾ ਪਸ਼ੂ? ਦੁੱਧ ਤਾਂ ਤਾਂ ਹੀ ਦੇਊਗਾ ਨਾ ਜੇ ਪਸ਼ੂ ਗਾਲਾ ਕਰੂਗਾ। ਇੱਕ ਮਿੰਟ ਦੇ ਵਿੱਚ ਚੁਤਾਲੀ ਵਾਰ ਪਸ਼ੂ ਦਾ ਮੂੰਹ ਹਿੱਲਣਾ ਚਾਹੀਦਾ, ਤੁਸੀਂ ਗਿਣ ਲਓ। ਅਗਰ ਤੁਹਾਡਾ ਪਸ਼ੂ ਘੱਟ ਮੂੰਹ ਹਿਲਾਉਂਦਾ ਤਾਂ ਉਹ ਤੁਹਾਡਾ ਓਨਾ ਗਾਲਾ ਨਹੀਂ ਕਰੂਗਾ। ਅਗਰ ਗਾਲਾ ਨਹੀਂ ਕਰੂਗਾ ਤੇ ਅਣਪਚ ਮਗਰ ਦੀ ਕੱਢੂਗਾ, ਉਹ ਅਣਪਚ ਮਗਰ ਦੀ ਕੱਢੂਗਾ ਤੇ ਉਹ ਭਾਈ ਕਿੱਥੋਂ ਦੁੱਧ ਦੇਊਗਾ ਪਸ਼ੂ? ਅਗਰ ਤੁਸੀਂ ਇੱਕ ਜ਼ਰੂਰ ਧਿਆਨ ਰੱਖਿਆ ਕਰੋ, ਅਗਰ ਡੀਵਾਰਮਿੰਗ ਕਰਨੀ ਹੈਗੀ ਤੁਸੀਂ ਚਾਹੋ ਆਪਣੇ ਦੇਸੀ ਤਰੀਕੇ ਦੇ ਨਾਲ ਕਰਨੀ ਆ ਜਾਂ ਤੁਸੀਂ ਮਤਲਬ ਆਪਦੀਆਂ ਗੋਲੀਆਂ ਲਿਆ ਕੇ ਕਰਨੀ ਆ, ਉਹਦੇ ਉੱਤੇ ਵੀ ਭਾਈ ਮੈਂ ਵੀਡੀਓ ਦੱਸਦਾ ਰਹਿੰਦਾ। ਪਸ਼ੂ ਨੂੰ ਤੁਸੀਂ ਗੋਲੀ ਇੱਕ ਮਹੀਨਾ ਦਿਓ, ਦੂਜੇ ਮਹੀਨੇ ਫੇਰ ਦਿਓ, ਤੀਜੇ ਮਹੀਨੇ ਫੇਰ ਦਿਓ, ਫੇਰ ਭਾਵੇਂ ਤੁਸੀਂ ਚਾਰ ਪੰਜ ਮਹੀਨੇ ਨਾ ਦਿਓ, ਉਹਨੂੰ ਰਿਪੀਟ ਕਰੋ। ਅਗਰ ਪਸ਼ੂ ਨੂੰ ਜਿਹੜੇ ਮੜੱਪ ਪਸ਼ੂ ਦੇ ਅੰਦਰ ਹੁੰਦੇ ਆ ਉਹ ਭਾਈ ਆ ਜੇ ਤੁਸੀਂ ਸਮਾਨ ਦੇ ਵੀ ਜਾਓਗੇ, ਇਹ ਸਮਾਨ ਨੂੰ ਵੀ ਖਾਈ ਜਾਣਗੇ ਉਹ। ਫਿਰ ਤੁਸੀਂ ਕਹੋਗੇ ਬਾਬਾ ਜੀ ਇਹ ਤੁਹਾਡੀ ਦਵਾਈ ਨੇ ਫਾਇਦਾ ਨਹੀਂ ਕਰਿਆ। ਅਗਰ ਮੜੱਪ ਦੇ ਵਿੱਚ ਜੇ ਤੁਸੀਂ ਮੜੱਪ ਵੇਖਣੇ ਆ ਕਿ ਗਿੱਠ ਗਿੱਠ ਦੇ ਪਸ਼ੂ ਦੇ ਵਿੱਚ ਮੜੱਪ ਹੁੰਦੇ ਆ ਭਾਈ, ਗੱਲ ਤਾਂ ਇਹ ਚੀਜ਼ ਦੀ ਆ, ਮੜੱਪਾਂ ਦਾ ਬਹੁਤ ਜ਼ਿਆਦਾ ਇਹ ਨੁਕਸਾਨ ਕਰਦੇ ਹੈਗੇ ਮੜੱਪ, ਤਾਂ ਤੁਸੀਂ ਉਹਦੀ ਤੁਸੀਂ ਡੀਵਾਰਮਿੰਗ ਹੋਣੀ ਚਾਹੀਦੀ ਆ। ਅੱਜ ਜਿਵੇਂ ਮੈਂ ਤੁਹਾਨੂੰ ਔਲੇ ਦਾ ਦੱਸਿਆ ਹੈਗਾ, ਔਲੇ ਨੂੰ ਤੁਸੀਂ ਸੁਕਾ ਲਓ, ਸੁਕਾ ਕੇ ਦੇ ਸਕਦੇ ਹੋ। ਜੇ ਤੁਹਾਨੂੰ ਇਸ ਟਾਈਮ ਦੇਣਾ ਚਾਹੁੰਦੇ ਹੋ ਔਲੇ ਨੂੰ ਤੇ ਆਪਣੇ ਕੋਲੇ ਸੁਕਾਇਆ ਨਹੀਂ ਆ, ਤੁਸੀਂ ਇਹਨੂੰ ਕੀ ਕਰੋ, ਪਾਣੀ ਦੇ ਵਿੱਚ ਉਬਾਲ ਲਓ ਔਲਿਆਂ ਨੂੰ, ਉਬਾਲ ਕੇ ਤੇ ਫੇਹ ਕੇ ਇਹਦੇ ਵਿੱਚ ਜਮੈਣ ਪਾ ਕੇ ਤੇ ਨੂਣ ਪਾ ਕੇ ਪਸ਼ੂ ਦੇ ਦਾਣੇ ਦੇ ਵਿੱਚ ਸਿੱਟ ਦਿਓ ਤੇ ਪਸ਼ੂ ਉਵੇਂ ਜਿਵੇਂ ਹੀ ਖਾ ਜਾਊਗਾ। ਅਗਰ ਜਿਹੜੇ ਮੇਰੇ ਵੀਰ ਭਰਾ ਲੇਟੀ ਦਿੰਦੇ ਆ, ਲੇਟੀ ਵਾਲਦੇ ਆਗੇ, ਉਹ ਤਾਂ ਕੀ ਕਰਨ, ਬਸ ਇੱਕ ਪੰਜ ਚਾਰ ਔਲੇ ਲੈਣ ਤੇ ਉਹਦੇ ਵਿੱਚ ਸਿੱਟ ਦੇਣ। ਇੱਕ ਇੱਕ ਸੂਚਨਾ ਜ਼ਰੂਰੀ ਹੈਗੀ ਵੀ ਇਹਦੇ ਨਾਲ ਤੁਸੀਂ ਗਿੜਕ ਜ਼ਰੂਰ ਕੱਢ ਲੈਣੀ ਆ। ਇਹ ਕੀ ਹੈ, ਦੰਦ ਤੋੜ ਦਿੰਦੀ ਆ, ਬਹੁਤ ਜ਼ਿਆਦਾ ਹਾਰਡ ਹੁੰਦੀ ਹੈਗੀ। ਅਗਰ ਤੁਸੀਂ ਇਹਨੂੰ ਗਿੜਕ ਨੂੰ ਕੱਢ ਲਓਗੇ, ਇਹਦੀ ਗਿੜਕ ਨੂੰ ਕੱਢ ਕੇ ਦਾਣੇ ਦੇ ਵਿੱਚ ਇਹ ਤੁਸੀਂ ਚਾਰ ਔਲੇ ਰੋਜ਼ ਦੇ ਪਾਉਣ ਲੱਗ ਜਾਓ, ਪਸ਼ੂ ਦੀ ਦੁੱਧ ਦੀ ਮਾਤਰਾ ਵਧੂਗੀ ਔਰ ਮਾਤਰਾ ਵਧੂਗੀ, ਦੁੱਧ ਦਾ ਟੇਸਟ ਵਧੀਆ ਹੋਊਗਾ, ਟੇਸਟ ਦੇ ਫਰਕ ਪਊਗਾ। ਫੇਰ ਤੁਸੀਂ ਜਿਹੜੇ ਮੇਰੇ ਵੀਰ ਭਰਾ ਫੈਂਟ ਤੇ ਦੁੱਧ ਪਾਉਂਦੇ ਆ, ਫੈਂਟ ਦਾ ਤੁਹਾਡਾ ਫਰਕ ਪਊਗਾ। ਆ ਤੁਸੀਂ ਐਂ ਨਾ ਕਹੋ ਵੀ ਦੋ ਦਿਨ ਔਲੇ ਪਾ ਲਏ ਤਾਂ ਸਾਡੀ ਫੈਂਟ ਨਹੀਂ ਵਧੀ। ਕਮ ਸੇ ਕਮ ਵੀ ਪੰਦਰਾਂ ਵੀਹ ਦਿਨਾਂ ਤੋਂ ਇਹਦਾ ਰਿਜ਼ਲਟ ਮਿਲੂਗਾ ਭਾਈ। ਪੰਦਰਾਂ ਦਿਨ ਬਾਅਦ ਤੁਸੀਂ ਅੱਜ ਫੈਂਟ ਚੈੱਕ ਕਰਾ ਲਓ, ਚਾਰ ਔਲੇ ਡੇਲੀ ਪਾਈ ਜਾਓ ਪਸ਼ੂ ਨੂੰ। ਤੁਸੀਂ ਪੰਦਰਾਂ ਦਿਨਾਂ ਤੋਂ ਫੈਂਟ ਪਾਉਂਦਾ ਚੈੱਕ ਕਰਾਉਂਗੇ ਤੇ ਜ਼ਰੂਰ ਉਹਦੇ ਪੈਂਟਾਂ ਦੇ ਵਿੱਚ ਫਰਕ ਪਊਗਾ। ਕੋਈ ਜ਼ਿਆਦਾ ਆਈਟਮ ਮਹਿੰਗੀ ਨਹੀਂ, ਪੰਜਾਹ ਕੁ ਰੁਪਏ ਕਿੱਲੋ ਸਾਰੀ ਹੈਗੀ ਆ। ਜੇ ਆ ਕੇ ਪੰਜਾਹ ਰੁਪਈਆਂ ਦੇ ਆਪਾਂ ਕਿੱਲੋ ਦੇ ਮੁਤਾਬਕ ਵੀ ਲੈਂਦੇ ਆਂਗੇ, ਨਹੀਂ ਵੀ ਵੱਧੇ ਵੱਧ ਲਿਆਂਦੇ ਜਾਂਦੇ ਆਪਾਂ ਤੋਂ, ਤਾਂ ਕਿੰਨਾ ਕੁ ਫਰਕ ਪਿਆ? ਜੇ ਪੰਜਾਹ ਵੀ ਲਿਆਂਦੇ ਤਾਂ ਆਪਾਂ ਕਮ ਸੇ ਕਮ ਵੀ ਦਸ ਦਿਨ ਪੈ ਜਾਣਗੇ ਚਾਰ ਚਾਰ ਔਲੇ ਕਰਕੇ। ਤੁਸੀਂ ਔਲਾ ਜ਼ਰੂਰ ਪਾਓ। ਇਸ ਔਲੇ ਪਾਉਣ ਦੇ ਨਾਲ ਬਹੁਤ ਜ਼ਿਆਦਾ ਗੁਣਕਾਰੀ, ਬਹੁਤ ਭਰਪੂਰ, ਬਹੁਤ ਵੱਡਾ ਖਜ਼ਾਨਾ ਭਾਈ ਇਹਦੇ ਵਿੱਚ ਛੁਪਿਆ ਹੋਇਆ ਹੈਗਾ। ਤੇ ਤੁਸੀਂ ਭੁੱਖ ਵਧਾਉਣ ਤੇ, ਲੀਵਰ ਠੀਕ ਕਰਨ ਤੇ ਤੇ ਦੁੱਧ ਵਧਾਉਣ ਤੇ ਇਹ ਔਲਾ ਬਹੁਤ ਜ਼ਿਆਦਾ ਭਰਪੂਰਸ਼ਾਲੀ ਆ। ਦੋ ਆਈਟਮਾਂ ਇਹਦੇ ਵਿੱਚ ਹੋਰ ਪਾਉਣੀਆਂ, ਇੱਕ ਆਪਾਂ ਇਹਦੇ 'ਚ ਜਮੈਣ ਪਾਉਣੀ ਹੈਗੀ, ਇੱਕ ਆਪਾਂ ਨੂਣ ਪਾਉਣਾ ਤੇ ਇੱਕ ਔਲਾ। ਤਿੰਨ ਆਈਟਮਾਂ ਹੀ ਆਪਾਂ ਦੇਣੀਆਂ। ਇਹ ਆਪਾਂ ਸੌ ਗ੍ਰਾਮ ਦੇਣਾ ਹੈਗਾ ਤੇ ਉਹ ਆਪਾਂ ਦੋਨੇ ਪੰਜਾਹ ਪੰਜਾਹ ਗ੍ਰਾਮ ਦੇਣੀਆਂ। ਤੁਸੀਂ ਭਾਈ ਅੱਜ ਤੁਹਾਡੇ ਵਾਸਤੇ ਮੈਂ ਵੀਡੀਓ ਬਣਾਈ ਔਲਿਆਂ ਦੇ ਉੱਤੇ, ਵਿਸਤਾਰ ਦੇ ਵਿੱਚ ਦੱਸਿਆ। ਮੇਰੇ ਵੇਖਣ ਵਾਲਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।